ਹਾਂਜੀ ਦੋਸਤੋ, ਅੱਜ ਕਰਦੇ ਹਾਂ ਆਪਾਂ ਨਵੇਂ Blog ਦੀ ਸ਼ੁਰੂਆਤ। ਆਪਾਂ ਰੈਡੀ ਹੋ ਕੇ ਤੇ ਅੱਜ ਚੱਲਦੇ ਹਾਂ ਆਪਾਂ ਨਵਰਾਜ ਨੂੰ ਲੈਣ, ਤੇ ਰੈਡੀ ਰੂਡੀ ਹੋ ਕੇ ਆਪਾਂ ਲੀੜੇ ਕੱਪੜੇ ਪਾ ਕੇ ਤੇ ਅੱਜ ਚੱਲਦੇ ਹਾਂ ਆਪਾਂ ਨਵਰਾਜ ਨੂੰ ਲੈਣ ਉਹਦੇ ਪਿੰਡ ਨਾਨਕੀ। ਅੱਜ ਦਾ ਜਿਹੜਾ vlog ਰਹੂਗਾ ਬਹੁਤ ਹੀ ਵਧੀਆ ਰਹੂਗਾ, ਸ਼ਾਨਦਾਰ ਰਹੂਗਾ। ਤੁਸੀਂ ਦੇਖ ਸਕਦੇ ਹੋ ਇੱਧਰ ਡੈਡੀ ਹੋਰੇ ਅਖਰੋਟ ਭੰਨੀ ਜਾਂਦੇ ਆ, ਜੋ ਕਿ ਜੰਮੂ ਵਾਲੇ ਅਖਰੋਟ ਬਹੁਤ ਹੀ ਬੇਕਾਰ ਆ ਬਾਈ, ਇਹਨਾਂ ਤੋਂ ਅਖਰੋਟ ਨਾ ਲਿਆ ਕਰੋ। ਆਪਾਂ ਅਖਰੋਟ ਜੰਮੂ ਤੋਂ ਲੈ ਕੇ ਆਂਦੇ ਸੀ ਤੇ ਬਹੁਤ ਹੀ ਬੇਕਾਰ ਆ, ਕੁਛ ਨਹੀਂ ਨਿਕਲਦਾ ਇਹਨਾਂ ਦੇ ਵਿੱਚੋਂ, ਨਾਲੇ ਰੇਟ ਵੀ ਸੇਮ ਹੀ ਲੱਗ ਜਾਂਦਾ। ਉੱਧਰੋਂ ਆਪਣੀ ਗੱਡੀ ਸਟਾਰਟ ਹੈ ਤੇ ਦੇਖ ਸਕਦੇ ਹੋ ਤੁਸੀਂ ਬਾਰਿਸ਼ ਮੀਂਹ ਵੀ ਥੋੜ੍ਹਾ ਥੋੜ੍ਹਾ ਪਈ ਜਾਂਦਾ ਤੇ ਹੁਣ ਹਟ ਗਿਆ ਸੀ, ਸਵੇਰ ਦਾ ਮੀਂਹ ਪਈ ਜਾਂਦਾ ਸੀ। ਆਪੇ ਰੱਖ ਕੇ ਸਮਾਨ ਸਮੂਨ ਤੇ ਬੈਠ ਕੇ ਗੱਡੀ ਦੇ ਵਿੱਚ ਲੈ ਕੇ ਰੱਬ ਦਾ ਨਾਂ ਤੇ ਚੱਕਤੀ ਅੱਜ ਗੱਡੀ ਆਪਾਂ ਭਾਈ ਨਵਰਾਜ ਨੂੰ ਲੈਣ ਜਾਂਦੇ ਅੱਜ ਵੀ। ਨਵਰਾਜ ਹੁਣ ਆਪਦੇ ਪਿੰਡ ਆਉਂਦਾ, ਪਹਿਲਾਂ ਆਪਦੇ ਨਾਨਕੀ ਸੀ। ਤੁਸੀਂ ਦੇਖ ਸਕਦੇ ਹੋ ਇੱਧਰ ਵੀ ਮੀਂਹ ਦੇ ਕਰਕੇ ਝੋਨੇ ਜਿਹੜੇ ਆ ਵੀ ਹਰੇ ਭਰੇ ਦਿਖੀ ਜਾਂਦੇ ਆ ਤੇ ਬਹੁਤ ਹੀ ਵਧੀਆ ਨਜ਼ਾਰਾ ਬੰਨਿਆ ਪਿਆ। ਮੀਂਹ ਅੱਜ ਸਾਰੇ ਸੀ, ਬਾਕੀ ਦੇਖਦੇ ਆ ਜਾਂਦੇ ਜਾਂਦੇ ਵੀ ਕਿੰਨਾ ਕੁ ਮੀਂਹ ਆਇਆ, ਕਿੰਨਾ ਕੁ ਨਹੀਂ ਆਇਆ। ਤੇ ਬਾਕੀ ਸੜਕ 'ਤੇ ਵੀ ਪਤਾ ਲੱਗਦਾ ਮੀਂਹ ਤਾਂ ਬਹੁਤ ਸੀ। ਆਹ ਆਪਣਾ ਆ ਗਿਆ ਗੁਰੂ ਘਰ, ਗੁਰੂ ਘਰ ਦੇ ਵਿੱਚੋਂ ਦੀ ਆਪਣੇ ਫਿਰਨੀ ਫਿਰਨੀ ਜਾਵਾਂਗੇ ਆਪਾਂ ਟੇਕ ਕੇ ਮੱਥਾ। ਤੇ ਆਹ ਆ ਗਈ ਆਪਣੀ ਫਿਰਨੀ ਪਿੰਡ ਦੀ। ਲੱਗਦਾ ਇੱਥੇ ਬਹੁਤ ਮੀਂਹ ਆਇਆ, ਦੇਖ ਸਕਦੇ ਹੋ ਕਿੰਨਾ ਪਾਣੀ ਖੜਾ ਆ। ਫਿਰਨੀ ਫਿਰਨੀ ਜਾ ਕੇ ਤੇ ਗਾਂਹ ਆਪਣੀ ਐਨ ਐਚ ਨਾਈਨ ਰੋਡ ਆ ਜੂਗੀ, ਜਿਹੜੀ ਦਿੱਲੀ ਤੋਂ ਸਿੱਧੀ ਫਾਜ਼ਿਲਕਾ ਜਾਂਦੀ ਆ, ਉਹ ਰੋਡ 'ਤੇ ਆਪਾਂ ਚੜਾਂਗੇ। ਆਹ ਆ ਗਈ ਐਨ ਐਚ ਨਾਈਨ ਰੋਡ ਤੇ ਆਪਾਂ ਦੂਜੀ ਸਾਈਡ ਕ੍ਰੋਸ ਕਰਕੇ ਜਾਵਾਂਗੇ, ਰੋਂਗ ਸਾਈਡ ਆਪਣੀ। ਦੂਜੀ ਸਾਈਡ ਆਪਾਂ ਖਿੱਚਤੀ ਮੀਟਰ ਆਪਣਾ ਭਾਈ। ਆ ਆ ਗਿਆ ਆਪਣਾ ਬੱਸ ਅੱਡਾ ਮਿਸੜੀ ਵਾਲਾ। ਆਪਣੇ ਗੱਡੀ ਦੇ ਥੋੜ੍ਹੇ ਜਿਹੇ ਧੁੰਦਲਾਪਣ ਦਿਖ ਰਿਹਾ ਕਿਉਂਕਿ ਇਹਦੇ ਵਾਈਪਰ ਜਿਹੜੇ ਖਰਾਬ ਹੋਏ ਪਏ ਸੀ, ਆਪਾਂ ਜਾਂਦੇ ਵੀ ਸਹੀ ਕਰਾਵਾਂਗੇ। ਤੇ ਆਹ ਤੁਸੀਂ ਦੇਖ ਸਕਦੇ ਹੋ ਆਪਣਾ ਬੱਸ ਸਟੈਂਡ ਆ ਗਿਆ, ਆਪਣੇ ਪਿੰਡ ਦਾ ਬੱਸ ਸਟੈਂਡ ਆ ਗਿਆ। ਤੇ ਮੀਂਹ ਥੋੜ੍ਹਾ ਜਿਹਾ ਮਤਲਬ ਪੈ ਕੇ ਹਟ ਗਿਆ ਸੀ, ਰੁਕਿਆ ਹੋਇਆ ਹੁਣ ਤਾਂ ਮੀਂਹ। ਦੇਖ ਸਕਦੇ ਹੋ ਤੁਸੀਂ ਮੀਂਹ ਮਤਲਬ ਸਾਰੇ ਕਿਤੇ ਹੈ, ਜਿਹੜਾ ਲੰਮਾ ਮੀਂਹ ਚੱਲਿਆ ਸਾਰੇ ਕਿਤੇ ਹੈ। ਆਪਾਂ ਗੱਡੀ ਦਾ ਪਵਾ ਕੇ ਪੈਟਰੋਲ ਤੇ ਉਹ ਤੋਂ ਬਾਅਦ ਅੱਗੇ ਆਪਣਾ ਟੋਲ ਪਲਾਜ਼ਾ ਆ ਜਾਂਦਾ।
ਜਿਹੜਾ ਆਪਣਾ ਟੋਲ ਪਲਾਜ਼ਾ, ਉਹ ਆਪਣੇ ਪਿੰਡ ਤੋਂ ਛੇ ਸੱਤ ਕਿਲੋਮੀਟਰ ਦੀ ਦੂਰੀ ਤੇ ਹੈ। ਤੇ ਆਪਾਂ ਟੋਲ ਪਲਾਜ਼ਾ ਕ੍ਰੋਸ ਕਰਦੇ ਇੱਧਰ ਆਪਣੀ ਆ ਭਾਖੜਾ ਨਹਿਰ ਆ ਗਈ। ਭਾਖੜਾ ਨਹਿਰ ਤੋਂ ਆਪਾਂ ਸਿੱਧਾ ਉਹ ਤੋਂ ਬਾਅਦ ਪੰਜ ਸੌ ਮੀਟਰ ਦੀ ਦੂਰੀ ਤੇ ਆਪਣਾ ਆ ਗਿਆ ਟੋਲ ਪਲਾਜ਼ਾ। ਤੇ ਟੋਲ ਪਲਾਜ਼ਾ ਤੇ ਆਪਣੇ ਕੋਈ ਪਰਚੀ ਨਹੀਂ ਲੱਗਦੀ, ਕਿਉਂਕਿ ਇਹਦੇ ਤੇ ਆਪਣੇ ਜਿਹੜਾ ਕਿ ਫ੍ਰੀ ਆਪਣਾ ਟੋਲ ਪਲਾਜ਼ਾ ਆਪਣੇ ਪਿੰਡ ਖਾਤਰ, ਬਾਕੀਆਂ ਖਾਤਰ ਲੱਗਦੇ ਆ। ਟੋਲ ਪਲਾਜ਼ਾ ਕ੍ਰੋਸ ਕਰਦੇ ਹੀ ਇੱਧਰ ਆ ਗਿਆ ਆਪਣਾ ਚਰਨ ਪ੍ਰਤਾਪ ਤੇ ਪ੍ਰਭ ਕੀਰਤ ਹੋਰਾਂ ਦਾ ਸਕੂਲ। ਇੱਥੇ ਥੋੜ੍ਹਾ ਜਿਹਾ ਆਪਾਂ ਨੂੰ ਕੰਮ ਆ, ਤੁਸੀਂ ਦੇਖ ਸਕਦੇ ਹੋ ਸਾਹਮਣੇ ਇਹਨਾਂ ਦਾ ਇੰਡੀਅਨ ਹੈਰੀਟੇਜ ਪਬਲਿਕ ਸਕੂਲ ਆ ਗਿਆ। ਇਹਦੇ ਵਿੱਚ ਪੜ੍ਹਦੇ। ਇੱਥੇ ਥੋੜ੍ਹਾ ਜਿਹਾ ਆਪਾਂ ਨੂੰ ਕੰਮ ਆ, ਵੈਨ ਵਾਲੇ ਤੱਕਰ ਉਹਨਾਂ ਨੇ ਸਮਾਨ ਫੜਾਇਆ ਸੀ, ਆਪਾਂ ਵੈਨ ਤੋਂ ਸਮਾਨ ਚੱਕ ਕੇ ਤੇ ਆਪਾਂ ਆਹ ਸਕੂਲ ਆ ਗਿਆ ਇਹਨਾਂ ਦਾ, ਗੇਟ ਤੋਂ ਆਪਾਂ ਸਮਾਨ ਚੱਕ ਕੇ ਤੇ ਚੱਕਤੀ ਆਪਾਂ ਫਿਰ ਬਾਈ ਡੱਬਵਾਲੀ ਨੂੰ। ਆਹ ਆ ਗਿਆ ਪੁਲ ਡੱਬਵਾਲੀ ਵਾਲਾ। ਇੱਥੇ ਬਹੁਤ ਮੀਂਹ ਹੈ, ਜਿਹੜੇ ਹਿਸਾਬ ਨਾਲ ਸੜਕਾਂ ਛੁੜਕਾਂ ਗਿੱਲੀਆਂ ਹੋਈਆਂ ਪਈਆਂ। ਤੇ ਆਪਾਂ ਗੱਡੀ ਦੇ ਵਾਈਪਰ ਚੇਂਜ ਕਰਾਉਣ ਤੋਂ ਬਾਅਦ ਉਹ ਤੋਂ ਬਾਅਦ ਲੈਣ ਲੱਗ ਗਏ ਫਰੂਟ, ਨਵਰਾਜ ਖਾਤਰ ਲੈ ਕੇ ਫਰੂਟ। ਫਿਰ ਆਪਾਂ ਚੱਕਤੀ ਗੱਡੀ ਜਿਹੜੇ ਜਾਂਦੀ ਹੋਈ ਆਪਣੀ ਇੱਧਰ ਪੰਜਾਬ ਰੋਡਵੇਜ। ਤੇ ਇੱਧਰ ਵੀ ਤੁਸੀਂ ਦੇਖ ਸਕਦੇ ਹੋ ਕਿ ਬਹੁਤ ਹੀ ਜ਼ਿਆਦਾ ਮੀਂਹ ਹੈ, ਸੜਕਾਂ ਛੁੜਕਾਂ ਭਰੀਆਂ ਪਈਆਂ। ਡੱਬਵਾਲੀ ਕ੍ਰੋਸ ਕਰਨ ਤੋਂ ਬਾਅਦ ਗਾਂਹ ਆਉਂਦਾ ਪੰਜਾਬ ਵਾਲਾ ਨਾਕਾ, ਜਿਹੜਾ ਤੁਸੀਂ ਦੇਖ ਸਕਦੇ ਹੋ। ਅੱਜ ਜਦੋਂ ਆਪਾਂ ਮਲੋਟ ਨੂੰ ਜਾਂਦੇ ਹਾਂ, ਰਸਤੇ ਦੇ ਵਿੱਚ ਨਾਕਾ ਇੱਕ ਹੀ ਪੈਂਦਾ ਚੈਕਿੰਗ ਖਾਤਰ। ਬਾਕੀ ਠੰਡ ਦਾ ਮੌਸਮ ਹੈ ਤੇ ਰੇਹੜੀਆਂ ਰੂੜੀਆਂ ਵਾਲੇ, ਛੱਲੀਆਂ ਵਾਲੇ, ਛਤਰੀਆਂ ਵਾਲੇ ਦੇਖ ਸਕਦੇ ਹੋ ਤੁਸੀਂ। ਇਹ ਠੰਡ ਦੇ ਵਿੱਚ ਉੱਧਰੋਂ ਮੀਂਹ ਮੂੰਹ ਪੈ ਕੇ ਹਟਿਆ, ਉੱਧਰੋਂ ਛੱਲੀ ਛੁੱਲੀ ਖਾਣ ਦਾ ਨਜ਼ਾਰਾ ਆ ਜਾਂਦਾ। ਤੇ ਤੁਸੀਂ ਦੇਖ ਸਕਦੇ ਹੋ ਕਿ ਬਹੁਤ ਸਾਰੀਆਂ ਰੇਹੜੀਆਂ ਲੱਗੀਆਂ ਹੋਈਆਂ ਜਿਹੜੇ ਆਪਾਂ ਡੱਬਵਾਲੀ ਤੋਂ ਮਲੋਟ ਸਾਈਡ ਜਾਂਦੇ ਹਾਂ। ਤੇ ਮੀਂਹ ਬਹੁਤ ਹੀ ਜ਼ਿਆਦਾ ਪਿਆ ਸੀ, ਇਹਦੇ ਕਰਕੇ ਚੱਲ ਇਹਨਾਂ ਦੇ ਵੀ ਆਪਣਾ ਕਾਰੋਬਾਰ ਆ, ਇਹਨਾਂ ਨੇ ਵੀ ਕੰਮ ਕਰਨੇ ਆ। ਬਾਕੀ ਬਰਸਾਤ ਥੋੜ੍ਹੀ ਜਿਹੀ ਇੱਧਰ ਜ਼ਿਆਦਾ ਲੱਗਦੀ ਹੈ ਆਪਣੇ ਮਲੋਟ ਵਾਲੀ ਸਾਈਡ। ਅਜੇ ਤਾਂ ਆਪਾਂ ਡੱਬਵਾਲੀ ਤੋਂ ਚੱਲੇ ਹਾਂ, ਗਾਂਹ ਆਉਣਗੇ ਆਪਣੇ ਪੰਛੀ। ਆਪਣੇ ਡੱਬਵਾਲੀ ਤੋਂ ਮਲੋਟ ਰਹਿ ਜਾਂਦਾ ਤੀਹ ਕਿਲੋਮੀਟਰ ਦੀ ਦੂਰੀ ਤੇ। ਆਹ ਆ ਗਏ ਆਪਾਂ ਲੰਮੀ ਲੰਮੀ ਥਾਣਾ ਆ ਗਿਆ ਲੰਮੀ ਵਾਲਾ, ਜੋ ਬਾਦਲ ਵਾਲੀ ਲੰਮੀ ਵੱਜਦੀ ਹੈ। ਤੇ ਆਹ ਆਪਣੇ ਬਾਦਲ ਵਾਲਾ ਪੁਲ ਆ ਗਿਆ। ਆਪਾਂ ਨੂੰ ਇੱਕ ਦੋ ਪੁਲ ਜਿਹੜੇ ਕ੍ਰੋਸ ਕਰਨੇ ਪੈਂਦੇ ਆ।
ਜਦੋਂ ਆਪਾਂ ਡੱਬਵਾਲੀ ਤੋਂ ਬਠਿੰਡਾ ਜਾਂਦੇ, ਇਹਨਾਂ ਨੇ ਡੱਬਵਾਲੀ ਤੋਂ ਲੈ ਕੇ ਬਠਿੰਡਾ ਨੂੰ ਜਿਹੜੇ ਬਾਈਪਾਸ ਵੀ ਕੱਢਤੀ। ਅਵਲ ਖੁਰਾਣੇ ਤੋਂ ਗਾਂਹ ਜਾ ਕੇ ਜਿੱਥੇ ਟੋਲ ਪਲਾਜ਼ਾ ਆਊਗਾ, ਉਹ ਹਜੇ ਬਣੀ ਜਾਂਦੀ ਹੈ ਰੋਡ, ਹਜੇ ਬਣੀ ਨਹੀਂ। ਅਤੇ ਉਹ ਰੋਡ ਸਿੱਧੀ ਆਪਣੇ ਮਲੋਟ ਤੋਂ ਬਾਈਪਾਸ ਸਿੱਧਾ ਬਠਿੰਡਾ ਕੱਢਤੀ। ਆਹ ਦੂਜਾ ਆਪਣਾ ਪੁਲ ਆ ਗਿਆ ਆਪਣੇ ਡੱਬਵਾਲੀ ਤੋਂ ਮਲੋਟ ਜਾਂਦੇ ਜਦੋਂ। ਬਹੁਤ ਹੀ ਸੋਹਣਾ ਮੌਸਮ ਹੋਇਆ ਪਿਆ। ਮੀਂਹ ਸਾਰੇ ਕਿਤੇ ਬਹੁਤ ਹੀ ਜ਼ਿਆਦਾ ਸੀ, ਤੁਸੀਂ ਦੇਖ ਸਕਦੇ ਹੋ। ਅਤੇ ਆਪਣੇ ਸੀਟ ਬੈਲਟ ਲਾ ਕੇ ਸਭ ਤੋਂ ਪਹਿਲਾਂ, ਅਤੇ ਮੰਮੀ ਅਤੇ ਮੈਂ ਜਾਂਦੇ ਹੋਏ ਸੀਟ ਬੈਲਟ ਲੱਗੀ ਹੈ। ਮੇਨ ਕੰਮ ਸੀਟ ਬੈਲਟ ਦਾ ਹੁੰਦਾ, ਇਹਨੂੰ ਲਾਉਣਾ ਜ਼ਰੂਰੀ ਹੋ ਜਾਂਦਾ। ਬਾਕੀ ਮੀਂਹ ਫੇਰ ਆਉਣ ਲੱਗ ਗਿਆ, ਪਹਿਲਾਂ ਰੁਕ ਗਿਆ ਸੀ। ਤੁਸੀਂ ਦੇਖ ਸਕਦੇ ਹੋ ਕਿ ਝੋਨੇ ਝੋਨੇ ਵਧੀਆ ਲੱਗੇ ਪਏ ਆ, ਹਰੇ ਭਰੇ ਨੇ। ਹੁਣ ਮੀਂਹ ਦਾ ਟਾਈਮ ਆ, ਬਾਕੀ ਇਹਨਾਂ ਨੂੰ ਪਾਣੀ ਦੀ ਜ਼ਰੂਰਤ ਸੀ ਅਤੇ ਮੀਂਹ ਵੀ ਪੈ ਗਿਆ ਅਤੇ ਵਧੀਆ ਝੋਨੇ ਚੱਲ ਜਾਣਗੇ ਹੁਣ। ਅਤੇ ਬਾਕੀ ਇੱਧਰ ਤਾਂ ਲਾ ਲੂ ਤਾਂ ਝੋਨਾ ਵਾਹਵਾ ਹੋਇਆ ਪਿਆ। ਆਪਣੀ ਆ ਗਈ ਸਿੱਧੀ ਰਾਜਸਥਾਨ ਨੂੰ ਜਿਹੜੀ ਨਹਿਰ ਜਾਂਦੀ ਆ, ਉਹਦਾ ਪੁਲ ਆ ਗਿਆ। ਬਹੁਤ ਹੀ ਵਧੀਆ ਬਣਾਇਆ ਇੱਥੇ ਐਂਗਲ ਉਂਗਲ ਲਾ ਕੇ। ਆਹ ਆਪਣੀ ਨਹਿਰ ਆ ਗਈ ਇੱਧਰਲੀ ਸਾਈਡ, ਵੱਡੀ ਨਹਿਰ ਆ ਜਿਹੜੀ ਰਾਜਸਥਾਨ ਨੂੰ ਜਾਂਦੀ ਹੈ। ਦੇਖ ਸਕਦੇ ਹੋ ਦੁਬਾਰੇ ਮੀਂਹ ਫੇਰ ਪੈਣ ਲੱਗ ਗਿਆ। ਪਹਿਲਾਂ ਹਟ ਗਿਆ ਸੀ, ਹੁਣ ਫੇਰ ਚੱਲ ਪਿਆ। ਕਾਲੀ ਘਟਾ ਛਾਈ ਪਈ ਆ ਅਤੇ ਇੱਧਰ ਵਾਹਣ ਵੂਹਣ ਭਰ ਰੱਖਿਆ, ਜਮਾ ਉੱਤੋਂ ਦੀ ਜਾਂਦਾ ਤੈਰਦਾ ਪਾਣੀ। ਹੁਣ ਇੱਥੋਂ ਪੰਜ ਸੌ ਕਿਲੋਮੀਟਰ ਤੋਂ ਦੂਰ ਅਵਲ ਖੁਰਾਣੇ ਤੋਂ ਅੱਗੇ ਆਪਣਾ ਟੋਲ ਪਲਾਜ਼ਾ ਆਊਗਾ। ਤੁਸੀਂ ਦੇਖ ਸਕਦੇ ਹੋ ਲਿਖਿਆ ਪਿਆ ਪੰਜ ਸੌ ਦੂਰ। ਦੇਖ ਸਕਦੇ ਹੋ ਵੀ ਕਿੰਨਾ ਮੀਂਹ ਸੀ ਅਤੇ ਕਿਵੇਂ ਖੇਤ ਭਰੇ ਪਏ ਆ ਪਾਣੀ ਦੇ ਨਾਲ। ਬਾਕੀ ਹਜੇ ਸਾਰੇ ਝੋਨਾ ਲਾਤਾ ਸੀ, ਕਿਤੇ ਕਿਤੇ ਲਾਉਣ ਵਾਲਾ ਰਹਿ ਗਿਆ ਸੀ, ਉਹ ਵੀ ਲੱਗੀ ਜਾਂਦਾ ਬਸ। ਬਾਕੀ ਥੋੜ੍ਹਾ ਮੋਟਾ ਰਹਿੰਦਾ ਸੀ, ਉਹ ਵੀ ਲਾ ਦੇਣਗੇ ਮੀਂਹ ਦਾ ਕਰਕੇ। ਆਹ ਆ ਗਿਆ ਆਪਣਾ ਟੋਲ ਪਲਾਜ਼ਾ ਅਵਲ ਖੁਰਾਣੇ ਵਾਲਾ। ਇਹਦਾ ਦੋ ਸਾਈਡ ਹੀ ਚੱਲਦੀਆਂ, ਬਾਕੀ ਤਾਂ ਜਿਹੜਾ ਆਪਣੀ ਫਾਸਟ ਟੈਗ ਲੱਗਿਆ ਉਹ ਗੱਡੀਆਂ ਸਿੱਧੀਆਂ ਲੰਘ ਜਾਂਦੀਆਂ, ਜਿਹਨਾਂ ਦਾ ਫਾਸਟ ਟੈਗ ਨਹੀਂ ਲੱਗਿਆ ਉਹ ਇੱਧਰਲੀ ਸਾਈਡ, ਜਿੱਧਰ ਆਪਾਂ ਗੱਡੀ ਮੋੜਾਂਗੇ ਉੱਧਰਲੀ ਸਾਈਡ ਜਾਊਗੀ। ਇੱਥੇ ਜਿਹਦੇ ਆਪਣੇ ਟੋਲ ਪਲਾਜ਼ਾ ਨਹੀਂ ਲੱਗਿਆ ਸੱਤਰ ਰੁਪਈਏ ਲੈਣਗੇ, ਆਪਣੇ ਸੱਤਰ ਰੁਪਈਏ ਲੈਂਦੇ ਹੁੰਦੇ। ਜੇ ਆਪਣੇ ਫਾਸਟ ਟੈਗ ਲੱਗਿਆ ਹੁੰਦਾ ਫਿਰ ਆਪਣੇ ਪੈਂਤੀ ਰੁਪਈਏ ਲੈਣੇ ਸੀ। ਆਹ ਆਪਣੇ ਫਾਸਟ ਟੈਗ ਵਾਲਾ ਆ ਗਿਆ ਇੱਧਰ ਦੀ ਸਾਈਡ, ਪਰਲੀ ਜਿਹੜੀ ਹੈ ਉਹ ਫਾਸਟ ਟੈਗ ਨਹੀਂ ਲੈਂਦੇ। ਉਹ ਤੋਂ ਬਾਅਦ ਆਪਾਂ ਫਾਈਨਲੀ ਪਹੁੰਚ ਗਏ ਮਲੋਟ ਦੇ ਵਿੱਚ, ਐਂਟਰ ਹੋ ਗਏ। ਦੇਖ ਸਕਦੇ ਹੋ ਇੱਥੇ ਬਹੁਤ ਹੀ ਜ਼ਿਆਦਾ ਮੀਂਹ ਸੀ ਅਤੇ ਹਜੇ ਪਈ ਜਾਂਦਾ।
ਇੱਥੇ ਬਹੁਤ ਹੀ ਜ਼ਿਆਦਾ ਮੀਂਹ ਸੀ, ਦੇਖ ਸਕਦੇ ਤੁਸੀਂ ਆਪਣੀ ਗੱਡੀ 'ਚ ਕਿਵੇਂ ਪਾਣੀ ਥੱਲੇ ਤੱਕ ਵੜ ਗਿਆ ਸੀ। ਕਾਲੀ ਘਟਾ ਛਾਈ ਪਈ ਆ, ਮੀਂਹ ਹਜੇ ਹੋਰ ਆਊਗਾ ਤੇ ਮੀਂਹ ਆਈ ਵੀ ਜਾਂਦਾ। ਮਲੋਟ ਦੇ ਵਿੱਚ ਜਿਹੜੀਆਂ ਕਹਿੰਦੇ ਵੀ ਬਹੁਤ ਹੀ ਸਸਤੀਆਂ ਗੱਡੀਆਂ ਮਿਲਦੀਆਂ ਨੇ, ਇੱਥੇ ਆਪਣੇ ਬਾਜ਼ਾਰ ਲੱਗਦਾ ਬਹੁਤ ਹੀ ਵੱਡਾ, ਮੰਡੀ ਲੱਗਦੀ ਆ ਕਾਰਾਂ ਵਾਲੀ, ਇੱਥੇ ਕਾਰਾਂ ਵੀ ਸਸਤੀਆਂ ਮਿਲਦੀਆਂ। ਤੇ ਆਪਾਂ ਵੜ ਗਏ ਭਾਈ ਮਲੋਟ ਦੇ ਵਿੱਚ। ਇੱਥੇ ਤਿੰਨ ਬੱਤੀਆਂ ਆਉਂਦੀਆਂ ਆਪਣੇ ਮਲੋਟ ਨੂੰ ਜਦੋਂ, ਆਹ ਦੇਖ ਸਕਦੇ ਤੁਸੀਂ ਗ੍ਰੀਨ ਹੁੰਦੀਆਂ ਬੱਤੀਆਂ। ਇੱਥੇ ਬਹੁਤ ਹੀ ਵਧੀਆ ਸਿਸਟਮ ਬਣਾ ਰੱਖੇ ਇਹਨਾਂ ਨੇ। ਆਹ ਦੇਖੋ ਰੈੱਡ ਬੱਤੀ ਹੋ ਗਈ, ਆਪਾਂ ਨੂੰ ਤਿੰਨ ਬੱਤੀਆਂ ਪੈਣਗੀਆਂ ਇੱਥੇ ਨੂੰ ਜਾਂਦੇ ਨੂੰ। ਆਹ ਫਸਟ ਬੱਤੀ ਆ ਜਿੱਥੇ ਆਪਾਂ ਗੱਡੀ ਰੋਕ ਰੱਖੀ ਆ। ਮੀਂਹ ਬਹੁਤ ਹੀ ਜ਼ਿਆਦਾ ਆਈ ਜਾਂਦਾ ਸੀ, ਮੀਂਹ ਹਟਣ ਦਾ ਨਾਂ ਹੀ ਨਹੀਂ ਲੈਂਦਾ ਇੱਥੇ ਵੀ। ਆਹ ਪਹਿਲਾ ਪੁਲ ਆ ਗਿਆ ਜਿਹੜਾ ਮਲੋਟ ਤੋਂ, ਮਲੋਟ ਵਾਲਾ ਪੁਲ ਆ ਗਿਆ। ਇੱਥੇ ਆਪਾਂ ਨੂੰ ਭੁਲੇਖਾ ਪੈ ਜਾਂਦਾ ਵੀ ਇੱਧਰਲਾ ਬੱਸ ਸਟੈਂਡ ਕਿੱਧਰਲੀ ਸਾਈਡ ਆ। ਜਦੋਂ ਆਪਾਂ ਤੀਜੀ ਬੱਤੀ ਦੇ ਵਿੱਚ ਕੋਲੇ ਜਾਵਾਂਗੇ, ਆ ਗ੍ਰੀਨ ਦਿਖੀ ਜਾਂਦੀ ਹੈ, ਇੱਧਰ ਹੀ ਬੱਸ ਸਟੈਂਡ ਆ। ਇੱਕ ਤਾਂ ਆਪਣੇ ਮਗਰ ਪੁਲ ਦੇ ਮਗਰ ਇੱਕ ਬੱਤੀ ਪੈਂਦੀ ਹੈ, ਦੋ ਗਾਹਾਂ ਪੈਂਦੀਆਂ। ਜਿਹੜੀ ਲਾਸਟ ਵਾਲੀ ਹੈ ਤੀਜੀ ਬੱਤੀ, ਇੱਧਰ ਤੁਸੀਂ ਦੇਖ ਸਕਦੇ, ਇੱਧਰ ਮਲੋਟ ਦਾ ਬੱਸ ਸਟੈਂਡ ਆ ਜਾਂਦਾ। ਕਈ ਵਾਰੀ ਭੁਲੇਖਾ ਪੈ ਜਾਂਦਾ। ਦੇਖ ਸਕਦੇ ਹੋ ਬਹੁਤ ਹੀ ਜ਼ਿਆਦਾ ਮੀਂਹ ਹੈ। ਇੱਧਰ ਮਲੋਟ ਤੋਂ ਸਿੱਧੀ ਬਠਿੰਡਾ ਨੂੰ ਜਿਹੜੀ ਰੋਡ ਜਾਂਦੀ ਆ, ਇੱਥੇ ਚੌਂਕ ਆਊਗਾ ਅਗਾਂਹ, ਤੁਹਾਨੂੰ ਦਿਖਾਉਣੇ ਆ ਇੱਕ ਮਿੰਟ। ਆਹ ਚੌਂਕ ਆ ਗਿਆ, ਇੱਥੋਂ ਸਿੱਧਾ ਬਠਿੰਡੇ ਨੂੰ ਜਾਂਦਾ। ਇੱਥੋਂ ਘੋਗੇ, ਇੱਥੋਂ ਐਂ ਕਰਕੇ ਤੇ ਆਪਾਂ ਥੋੜ੍ਹਾ ਜਿਹਾ ਗਾਂਹ ਵਾਲੀ ਸਾਈਡ ਜਾਣਾ। ਗਾਂਹ ਵਾਲੀ ਜਿਹੜੀ ਰੋਡ ਆ ਉਹ ਮੁਕਤਸਰ ਨੂੰ ਜਾਂਦੀ ਹੈ। ਹਜੇ ਆਹ ਰੋਡ ਬਣੀ ਜਾਂਦੀ ਹੈ, ਹਜੇ ਪੂਰਾ ਚੌਂਕ ਬਣਿਆ ਨਹੀਂ ਆਹ। ਅੱਧਾ ਪਤਾ ਨਹੀਂ ਲੱਗਦਾ ਵੀ ਕਿੱਧਰਲੀ ਸਾਈਡ ਜਾਣਾ ਕਿੱਧਰਲੀ ਨਹੀਂ। ਅਗਲਾ ਬਠਿੰਡੇ ਵਾਲੀ ਸਾਈਡ ਨੂੰ ਚੱਕ ਦਿੰਦਾ, ਬਾਅਦ 'ਚ ਪਤਾ ਲੱਗਦਾ ਵੀ ਮੁਕਤਸਰ ਦੀ ਦੂਜੀ ਸਾਈਡ ਮੋੜਨਾ ਸੀ ਆਪਾਂ। ਇੱਥੋਂ ਗਾਂਹ ਵਾਲਾ ਪੈਟਰੋਲ ਪੰਪ ਆ, ਨਿਸ਼ਾਨੀ ਜਿਹੜੀ ਪੈਟਰੋਲ ਪੰਪ ਕੋਲੋਂ ਆਪਾਂ ਮੁੜਨਾ। ਹੁਣ ਜਿਹੜੀ ਗੱਡੀ ਆਈ ਜਾਂਦੀ ਆਪਣੇ ਸਾਹਮਣੇ, ਹੁਣ ਗੱਡੀ ਮੁੜੂਗੀ ਸ਼ਾਇਦ ਇੱਧਰ ਨੂੰ ਮੁੜੂਗੀ, ਨਹੀਂ ਉਹ ਤਾਂ ਸਿੱਧੀ ਲੰਘ ਗਈ। ਆਟੋ ਆਈ ਜਾਂਦਾ, ਇੱਧਰਲੀ ਸਾਈਡ ਮੋੜਨੀ ਇਹਨਾਂ ਨੇ, ਹਜੇ ਬਣਾਈ ਨਹੀਂ। ਦੇਖ ਸਕਦੇ ਹੋ ਤੁਸੀਂ, ਆਪਾਂ ਗੱਡੀ ਮੋੜਾਂਗੇ ਇੱਧਰਲੀ ਸਾਈਡ। ਪੈਟਰੋਲ ਪੰਪ ਤੋਂ ਸਿੱਧੀ ਰੋਡ ਜਾਂਦੀ ਹੈ ਜਿਹੜੀ, ਉਹ ਜਾਂਦੀ ਹੈ ਮੁਕਤਸਰ ਨੂੰ।
ਹਾਂ, ਆਪਾਂ ਵੱਡੀ ਰੋਡ ਤੇ ਚੜ੍ਹ ਗਏ ਆ। ਬਹੁਤ ਹੀ ਵਧੀਆ ਰੋਡ ਬਣਾਤਾ। ਪਹਿਲਾਂ ਰੋਡ ਥੋੜ੍ਹਾ ਜਿਹਾ ਭੀੜਾ ਸੀ, ਹੁਣ ਬਹੁਤ ਹੀ ਵਧੀਆ ਬਣਾਤਾ। ਟਾਈਮ ਤਾਂ ਲੱਗ ਗਿਆ ਰੋਡ ਬਣਾਉਣ ਤੇ। ਬਾਕੀ ਜਿਹੜਾ ਆਹ ਆਪਣੇ ਮਲੋਟ ਤੋਂ ਮੁਕਤਸਰ ਰਹਿ ਗਿਆ, ਤੀਹ ਕੁ ਕਿਲੋਮੀਟਰ ਰਹਿ ਗਿਆ ਦੂਰੀ ਤੋਂ। ਤੇ ਇੱਧਰ ਬਹੁਤ ਹੀ ਜ਼ਿਆਦਾ ਮੀਂਹ ਹੈ ਤੇ ਬਹੁਤ ਹੀ ਵਧੀਆ ਫਸਲਾਂ ਲੱਗੀਆਂ ਪਈਆਂ, ਦੇਖ ਸਕਦੇ ਹੋ ਤੁਸੀਂ। ਝੋਨਾ ਸਾਰੇ ਲਾਤਾ ਤੇ ਮੀਂਹ ਵੀ ਪੈ ਗਿਆ ਤੇ ਝੋਨੇ ਵੀ ਚੱਲ ਗਏ। ਵਧੀਆ ਮੌਸਮ ਬਣਿਆ ਪਿਆ ਤੇ ਰੋਡ ਵੀ ਵਧੀਆ ਬਣਾਤਾ। ਅੱਗੇ ਰੋਡ ਇੱਕ ਸਿੰਗਲ ਸੀ, ਉਹਨੂੰ ਡਬਲ ਕਰਤਾ। ਅੱਗੇ ਭੀੜਾ ਸੀ, ਉਹਨੂੰ ਚੌੜਾ ਕਰਤਾ। ਬਾਕੀ ਵਧੀਆ ਮੌਸਮ ਹੋਇਆ ਪਿਆ, ਸਾਫ਼ ਹੋਇਆ ਪਿਆ। ਕਦੇ ਕਦੇ ਬਾਰਿਸ਼ ਆ ਜਾਂਦੀ ਹੈ, ਕਦੇ ਰੁਕ ਜਾਂਦੀ ਹੈ। ਤੇ ਪਾਣੀ ਜੇ ਇੱਕ ਦੋ ਦਿਨ ਹੋਰ ਐਂ ਮੀਂਹ ਚੱਲੀ ਗਿਆ ਤੇ ਜਿਹੜਾ ਆਪਣੇ ਖੇਤਾਂ ਦੇ ਵਿੱਚ ਪਾਣੀ ਆ, ਉੱਤੋਂ ਦੀ ਚੱਲਣ ਲੱਗ ਜੂਗਾ, ਵੱਟਾਂ ਵੁੱਟਾਂ ਢਾਹ ਦੂਗਾ, ਕਿਉਂਕਿ ਜ਼ਿਆਦਾ ਪਾਣੀ ਫਿਰ ਚੱਲ ਨਹੀਂ ਸਕਦੇ ਆ ਖੇਤ। ਝੋਨੇ ਵਾਲੇ ਵਾਹਣ ਆ ਤੇ ਵੱਟਾਂ ਦੇ ਉੱਤੋਂ ਦੀ ਤੈਰਨ ਲੱਗ ਸਕਦਾ। ਇੱਧਰ ਹੀ ਜਿਹੜਾ ਝੋਨਾ ਬਹੁਤ ਹੀ ਵੱਡਾ ਹੋਇਆ ਪਿਆ, ਤੁਸੀਂ ਦੇਖ ਸਕਦੇ ਹੋ। ਬਹੁਤ ਹੀ ਜ਼ਿਆਦਾ ਮੀਂਹ ਪਿਆ ਤੇ ਮੀਂਹ ਦੇ ਕਰਕੇ ਜਿਹੜੇ ਜੇ ਆਪਣੇ ਖੇਤ ਆ, ਛੱਪੜ ਬਣੇ ਪਏ ਆ ਤੇ ਵੱਟਾਂ ਡੁੱਬਣ ਵਾਲੇ ਪਈਆਂ। ਦੋ ਕੁ ਘੰਟੇ ਹੋਰ ਪੈ ਗਿਆ ਮੀਂਹ ਤਾਂ ਵੱਟਾਂ ਸਾਰੀਆਂ ਡੁੱਬ ਜਾਣਗੀਆਂ। ਤੁਸੀਂ ਦੇਖ ਸਕਦੇ ਹੋ, ਇਹਦੇ 'ਚ ਹਜੇ ਤੱਕ ਝੋਨਾ ਲਾਇਆ ਨਹੀਂ, ਬਾਕੀ ਆ ਵੱਟਾਂ ਤੈਰਨ ਲੱਗ ਗਈਆਂ। ਬਹੁਤ ਹੀ ਜ਼ਿਆਦਾ ਭਾਰੀ ਮੀਂਹ ਪਿਆ ਤੇ ਹਟਣ ਦਾ ਨਾਂ ਹੀ ਨਹੀਂ ਲੈਤਾ। ਆਪਾਂ ਫਾਈਨਲੀ ਪਹੁੰਚ ਚੁੱਕੇ ਹਾਂ ਬਈ ਰੁਪਾਣੇ ਦੇ ਕੋਲ। ਰੁਪਾਣੇ ਦੇ ਕੋਲ ਥੋੜ੍ਹਾ ਜਿਹਾ ਜਿਹੜਾ ਸਾਈਡ ਹੈ, ਉੱਥੋਂ ਮੁੜਾਂਗੇ ਇੱਕ ਪਿੰਡ ਤੋਂ ਉਰੇ। ਤੁਹਾਨੂੰ ਦਿਖਾਵਾਂਗੇ ਕਿੱਥੋਂ ਮੁੜਨਾ ਆਪਾਂ। ਇਹ ਆ ਇਹਨਾਂ ਦੀ ਨਿਸ਼ਾਨੀ ਹੈ, ਇੱਧਰਲੀ ਸਾਈਡ ਕੋਠਾ ਜਾਊਗਾ ਤੇ ਆਹ ਰੋਡ ਜਾਊਗੀ ਆਪਣੇ। ਆਹ ਸਿੱਧੀ ਆਪਣੇ ਰੁਪਾਣੇ ਨੂੰ ਜਾਂਦੀ ਹੈ, ਪਰ ਆਪਾਂ ਰੁਪਾਣੇ ਨਹੀਂ ਜਾਂਦੇ। ਆਹ ਰੋਡ ਤੋਂ ਮੁੜ ਕੇ ਪਤਾ ਨਹੀਂ ਕਿਹੜਾ ਪਿੰਡ ਆਊਗਾ, ਉਹ ਪਿੰਡ ਵਿੱਚ ਦੀ ਜਾਣਾ। ਪਿੰਡ ਦਾ ਨਾਮ ਤਾਂ ਮੈਨੂੰ ਪਤਾ ਨਹੀਂ। ਆਹ ਸਿੱਧੀ ਜਾ ਕੇ, ਕਿਉਂਕਿ ਉੱਧਰਲਾ ਜਿਹੜਾ ਸੇਮ ਨਾਲੇ ਵਾਲਾ ਪੁਲ ਉਹ ਬਣੀ ਜਾਂਦਾ, ਹਜੇ ਬਣਿਆ ਨਹੀਂ ਤੇ ਮੀਂਹ ਪੈ ਕੇ ਹਟਿਆ ਤੇ ਸੇਮ ਨਾਲਾ ਉੱਤੋਂ ਦੀ ਪਾਣੀ ਤੈਰਨ ਲੱਗ ਜਾਂਦਾ, ਤਾਂ ਕਰਕੇ ਉੱਧਰ ਰਿਸਕ ਆ ਜਾਣ ਖਾਤਰ। ਇੱਧਰ ਆਪਾਂ ਜਿਹੜੇ ਪਿੰਡ ਆ, ਇਹਨਾਂ ਪਿੰਡਾਂ ਵਿੱਚ ਦੀ ਜਾਵਾਂਗੇ। ਲਿੰਕ ਰੋਡ ਆ ਗਈ। ਜਿਹੜੇ ਮੇਨ ਰੋਡ ਤੇ ਜਿਹੜਾ ਪਿੰਡ ਆ, ਤਿੰਨ ਕੁ ਕਿਲੋਮੀਟਰ ਦੀ ਦੂਰੀ ਤੇ ਰਹਿ ਜਾਂਦਾ। ਤੇ ਬਾਕੀ ਇੱਧਰਲੀ ਜਾਣਾ ਬਹੁਤ ਹੀ ਵਧੀਆ ਰਾਹ ਜਿਹੜਾ, ਸਾਰੀਆਂ ਕਾਰਾਂ ਕੂਰਾਂ ਇੱਧਰਲੀ ਸਾਈਡ ਹੀ ਜਾਂਦੀਆਂ, ਜਦੋਂ ਆਪਣਾ ਸੇਮ ਨਾਲੇ ਵਾਲਾ ਪੁਲ ਬਣਦਾ ਸੀ। ਤਿੰਗਣਾ ਜਿਹੜਾ ਪਿੰਡ ਆ ਗਿਆ, ਪਿੰਡ ਤੋਂ ਸਿੱਧੀ ਜਿਹੜੀ ਰੋਡ ਜਾ ਕੇ ਤੇ ਫੇਰ ਆਪਾਂ ਨੂੰ ਆਪਦੇ ਵਾਲੀ ਸਾਈਡ ਹੀ ਮੋੜਨਾ। ਇੱਧਰਲੀ ਸਾਈਡ ਵੀ ਮੋੜ ਸਕਦੇ ਤੇ ਇੱਧਰ ਵੀ ਮੋੜ ਸਕਦੇ ਹਾਂ। ਤੁਸੀਂ ਦੇਖ ਸਕਦੇ ਹੋ, ਪਿੰਡ ਦੇ ਵਿੱਚ ਐਂਟਰ ਕਰਕੇ ਫਿਰ ਸੱਜੇ ਹੱਥ ਮੁੜ ਕੇ ਤੇ ਫਿਰ ਉਹ ਸਿੱਧਾ ਜਿਹੜਾ ਰੋਡ ਆ, ਉਹ ਭੰਗ ਚਿੜੀ ਵਿੱਚ ਦੀ ਹੁੰਦਾ ਹੋਇਆ ਆਪਣੇ ਸਿੱਧਾ ਆਪਣੇ ਭਾਗਸਰ ਵਿੱਚ ਦੀ ਜਾ ਕੇ ਤੇ ਆਪਾਂ ਫਾਈਨਲੀ ਪਹੁੰਚ ਜਾਵਾਂਗੇ ਨਵਰਾਜ ਕੇ ਪਿੰਡ ਵਿੱਚ ਦੀ। ਦੇਖ ਸਕਦੇ ਹੋ ਤੁਸੀਂ, ਬਹੁਤ ਹੀ ਜ਼ਿਆਦਾ ਮੀਂਹ ਹੈ ਤੇ ਛੱਪੜ ਛੁੱਪੜ ਭਰੇ ਪਏ ਜਮਾਂ। ਇਹ ਮੀਂਹ ਦਾ ਕਰਕੇ ਲੋਕਾਂ ਨੂੰ ਖੁਸ਼ੀ ਵੀ ਹੈ ਤੇ ਜੇ ਦੋ ਤਿੰਨ ਘੰਟੇ ਹੋਰ ਪੈ ਗਿਆ ਫਿਰ ਗਮੀ 'ਚ ਹੋ ਜਾਊਗਾ ਕੰਮ, ਕਿਉਂਕਿ ਜਿਹੜੀਆਂ ਫਸਲਾਂ ਫੁਸਲਾਂ ਮਰ ਜਾਂਦੀਆਂ ਫਿਰ। ਦੇਖ ਸਕਦੇ ਹੋ ਤੁਸੀਂ। ਫਾਈਨਲੀ ਆਪਾਂ ਪਹੁੰਚ ਗਏ ਨਵਰਾਜ ਦੇ ਕੋਲੇ ਤੇ ਨਵਰਾਜ ਨੂੰ ਕਰਕੇ ਰੈਡੀ। ਦੇਖ ਸਕਦੇ ਹੋ ਕਿ ਪੂਰਾ ਖੁਸ਼ ਆ। ਨਾਨੀ ਨੇ ਇਹਨੂੰ ਤਿਆਰ ਕਰਤਾ ਸੀ ਟੋਪੀ ਟੋਪੀ ਲੈ ਕੇ ਤੇ ਤਿਆਰ ਹੋ ਕੇ ਤੇ ਨਾਨਕਿਆਂ ਤੋਂ ਅੱਜ ਜਾਂਦਾ ਹੋਇਆ ਆਪਦੇ ਨਾਨੇ ਨਾਲ ਫੋਟੋਆਂ ਫੋਟੋਆਂ ਕਰਾ ਕੇ ਨਾਨੀ ਹੋਰਿਆਂ ਨਾਲ। ਨਾਨੇ ਦੀ ਥੋੜ੍ਹੀ ਜਿਹੀ ਸੱਟ ਵੱਜ ਗਈ, ਤਾਂ ਕਰਕੇ ਰੱਬ ਭਲੀ ਕਰੂਗਾ, ਜਲਦੀ ਠੀਕ ਕਰੂਗਾ। ਸੱਟ ਵੱਜ ਗਈ ਥੋੜ੍ਹੀ ਜਿਹੀ ਤੇ ਆਪਦੇ ਨਾਨੇ ਨਾਲ ਫੋਟੋਆਂ ਕਰਾ ਕੇ ਤੇ ਬਾਹਲਾ ਮੋਹ ਆਪਦੇ ਨਾਨੇ ਤੇ ਨਾਨੀ ਤੇ ਮਾਮੇ ਨਾਲ, ਸਾਰਿਆਂ ਨਾਲ ਹੀ। ਨਾਨਕਿਆਂ ਦਾ ਬਾਕੀ ਮੋਹ ਹੀ ਜ਼ਿਆਦਾ ਹੁੰਦਾ। ਤੇ ਸਾਰਿਆਂ ਨਾਲ ਹੈਲੋ ਹਾਏ ਕਰਕੇ ਤੇ ਉਹ ਤੋਂ ਬਾਅਦ ਨਵਰਾਜ ਬੈਠ ਗਿਆ ਆਪਾਂ ਗੱਡੀ ਦੇ ਵਿੱਚ। ਦੇਖ ਸਕਦੇ ਹੋ ਕਿ ਜਾਂਦਾ ਹੋਇਆ ਆਪਦੇ ਪਿੰਡ ਨੂੰ ਤੇ ਆਪਣੇ ਇਹਨਾਂ ਦੇ ਪਿੰਡ ਤੋਂ ਤੇ ਜਾਂਦਿਆਂ ਨੂੰ ਫੇਰ ਬਾਰਿਸ਼ ਹੋਣ ਲੱਗ ਗਈ ਸੀ। ਪਹਿਲਾਂ ਰੁਕ ਗਈ ਸੀ, ਫੇਰ ਫੇਰ ਹੋਣ ਲੱਗ ਗਈ ਸੀ ਤੇ ਮਸਤ ਹੋ ਕੇ ਪਿਆ ਕਰਾਂ ਇਹਨੂੰ ਨਜ਼ਾਰੇ ਆਈ ਜਾਂਦੇ ਆ ਕਰਾਂ। ਦੇਖ ਸਕਦੇ ਹੋ ਕਿ ਬਹੁਤ ਹੀ ਜ਼ਿਆਦਾ ਮੀਂਹ ਸੀ ਤੇ ਛੱਪੜੀ ਬਣਾ ਤੇ ਜਮਾਂ, ਝੋਨੇ ਝੋਨੇ ਵੱਟਾਂ ਉੱਤੋਂ ਦੀ ਤੈਰਨ ਲੱਗ ਗਿਆ ਸੀ ਪਾਣੀ। ਤੁਹਾਨੂੰ ਕਿਹਾ ਸੀ ਵੀ ਦੋ ਘੰਟੇ ਹੋਰ ਪੈ ਗਿਆ ਤੇ ਬਹੁਤ ਹੀ ਜ਼ਿਆਦਾ ਇਹਨਾਂ ਦਾ ਬੁਰਾ ਹਾਲ ਹੋ ਜਾਊਗਾ। ਤੇ ਆਵਾਜਾਈ ਲਈ ਜਿਹੜੀ ਗੱਡੀਆਂ ਵੀ ਬਹੁਤ ਹੀ ਜ਼ਿਆਦਾ, ਉੱਧਰਲਾ ਪੁਲ ਖਰਾਬ ਹੋਣ ਦਾ ਕਰਕੇ ਤੇ ਸਾਰੇ ਰੋਡ ਦੇ ਇੱਧਰ ਦੀ ਜਾਂਦੇ ਸੀ ਸਾਧਨ। ਤੇ ਸਾਰੇ ਤੁਸੀਂ ਦੇਖ ਸਕਦੇ ਹੋ ਕਿ ਕਿੰਨਾ ਮੀਂਹ ਪਿਆ ਤੇ ਬੁਰਾ ਹਾਲ ਕਰਤਾ। ਵੱਟਾਂ ਵੱਟਾਂ ਦੇ ਉੱਤੋਂ ਦੀ ਪਾਣੀ ਜਾਂਦਾ ਹੋਇਆ ਤੇ ਵੱਟਾਂ ਅੱਧੇ ਪਤਾ ਹੀ ਨਹੀਂ ਲੱਗਦਾ ਵੀ ਕਿੱਥੇ ਆ। ਤੇ ਫਾਈਨਲੀ ਆਪਾਂ ਪਹੁੰਚ ਗਏ ਆਪਦੇ ਪਿੰਡ। ਨਵਰਾਜ ਆਪਦੇ ਪਿੰਡ ਆ ਗਿਆ, ਸਾਰਿਆਂ ਨੂੰ ਬਹੁਤ ਹੀ ਜ਼ਿਆਦਾ ਖੁਸ਼ੀ ਹੈ। ਆਪਣੀ ਗੱਡੀ ਦੇ ਵਿੱਚੋਂ ਸਮਾਨ ਸਮੂਨ ਕੱਢ ਕੇ ਤੇ ਤੁਸੀਂ ਦੇਖ ਸਕਦੇ ਹੋ ਕਿ ਇਹਦਾ ਸਮਾਨ, ਖਿਡੌਣੇ ਖਿਡੌਣੇ, ਟੈਡੀ ਬੀਅਰ, ਇੱਧਰ ਬਹੁਤ ਸਾਰੇ ਖਿਡੌਣੇ ਲੈ ਕੇ ਆਇਆ ਆਪਦੇ ਨਾਨਕਿਆਂ ਤੋਂ। ਇੱਧਰ ਭੂਆ ਹੋਰੀ ਨੂੰ ਚੱਕੀ ਬੈਠੀ ਆ ਤੇ ਇੱਧਰ ਤੁਸੀਂ ਦੇਖ ਸਕਦੇ ਹੋ ਯੁੱਧਵੀਰ ਨੂੰ ਵੀ ਚਾਅ ਚੜਿਆ ਪਿਆ। ਇੱਧਰ ਆਪਦਾ ਸਮਾਨ, ਖਿਡੌਣੇ ਖਿਡੌਣੇ ਤੇ ਪੂਰੀ ਗੱਡੀ ਭਰ ਕੇ ਲੈ ਕੇ ਆਇਆ। ਆਹ ਆਪਣੀ ਬਿੱਲੀ ਫਿਰਦੀ ਆ, ਆ ਵੀ ਦੇਖਦੀ ਜਾਂਦੀ ਆ ਵੀ ਕੀ ਕਰੀ ਜਾਂਦੇ ਆ। ਸਮਾਨ ਸਮੂਨ ਆਪਾਂ ਕੱਢ ਕੇ ਤੇ ਨਵਰਾਜ ਵੀ ਪੂਰਾ ਖੁਸ਼ ਹੈ। ਤੇ ਉਸ ਤੋਂ ਬਾਅਦ ਮਿਲਦੇ ਆਪਾਂ ਅਗਲੇ ਬਲੌਗ ਦੇ ਵਿੱਚ। ਤੁਸੀਂ ਦੇਖ ਸਕਦੇ ਹੋ ਨਵਰਾਜ ਦੇ ਖਿਡੌਣੇ ਕਿੰਨੇ ਪਏ ਆ, ਟੈਡੀ ਬੀਅਰ, ਛੋਟਾ ਟੈਡੀ ਬੀਅਰ। ਇੱਕ ਇਹਦੇ ਨਾਨੇ ਨੇ ਇਹਨੂੰ ਲਿਆ ਕੇ ਦਿੱਤਾ ਆਪਣੇ ਜੌਂਡੀਆਰ ਟਰੈਕਟਰ ਤੇ ਉਹਦੀ ਵੀਡੀਓ ਆਪਾਂ ਅੱਡ ਪਾਵਾਂਗੇ। ਤੇ ਮਿਲਦੇ ਆਪਾਂ ਅਗਲੇ ਬਲੌਗ ਦੇ ਵਿੱਚ। ਧੰਨਵਾਦ।